ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਪਰਵੀਨ ਅਬਰੋਲ, ਇੱਕ ਸਮਾਜ ਸੇਵਿਕਾ ਤੇ ਲੇਖਿਕਾ ਦੇ ਨਾਲ ਨਾਲ ਪ੍ਰੈਜ਼ੀਡੈਂਟ ਐਨਜੀਓ ਦਿਵਯ ਦ੍ਰਿਸ਼ਟੀ, ਤੁਹਾਨੂੰ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦੀ ਹੈ ਕਿ ਮਾਸਟਰ ਧਰਮਪਾਲ ਆਖਰੀ ਸਹਾਰਾ ਘਰ ਕਾਲਾ ਸਿੰਘਿਆ ਰੋਡ ਸਫੀਪੁਰ ਬਣਨ ਜਾ ਰਿਹਾ ਹੈ। ਕਾਫੀ ਬਣ ਰਿਹਾ, ਪਰ ਅਜੇ ਤੁਹਾਡੇ ਭੈਣ ਭਰਾਵਾਂ ਦੇ ਕੁਝ ਸਹਿਯੋਗ ਦੀ ਲੋੜ ਹੈ। ਅਸੀਂ ਪੰਦਰਾਂ ਅਗਸਤ ਨੂੰ ਇਸ ਨੂੰ ਸ਼ੁਰੂ ਕਰਨਾ ਚਾਹੁੰਦੇ ਸੀ, ਪਰ ਕੁਝ ਕਮਜ਼ੋਰੀਆਂ ਕਰਕੇ, ਕੁਝ ਕਮੀਆਂ ਰਹਿ ਜਾਣ ਕਰਕੇ ਅਸੀਂ ਇਸ ਨੂੰ ਸ਼ੁਰੂ ਨਹੀਂ ਕਰ ਸਕਦੇ, ਕਿਉਂਕਿ ਅਜੇ ਤੁਹਾਡੇ ਸਹਾਰੇ ਦੀ ਲੋੜ ਹੈ। ਜਿਸ ਤਰ੍ਹਾਂ ਗੁਰੂ ਨਾਨਕ ਦੇਵ ਜੀ ਕਹਿੰਦੇ ਸੀ ਕਿ ਦਸਵੰਧ ਕੱਢੋ, ਤੇ ਜਿਹੜੇ ਤੁਸੀਂ ਵੀ ਸਾਰੇ ਵੀਰ ਭੈਣਾਂ ਦਸਵੰਧ ਕੱਢ ਰਹੇ ਹੋ, ਉਹਦੇ ਵਿੱਚੋਂ ਥੋੜਾ ਥੋੜਾ ਪੈਸਾ ਆਪਣੇ ਹੀ ਭਵਿੱਖ ਨੂੰ ਸੁਧਾਰਨ ਵਾਸਤੇ ਆਖਰੀ ਸਹਾਰਾ ਘਰ ਦੇ ਵਿੱਚ ਥੋੜਾ ਜਿਹਾ ਯੋਗਦਾਨ ਪਾਓ। ਇਹ ਘਰ ਉਹਨਾਂ ਲੋਕਾਂ ਵਾਸਤੇ ਬਣ ਰਿਹਾ ਜਿਹੜਾ ਸੜਕਾਂ ਦੇ ਉੱਤੇ ਲਵਾਰਿਸ ਪਏ ਨੇ, ਜਿਹਨੂੰ ਨਾ ਸਮਾਜ ਤੇ ਨਾ ਘਰ ਦੇ ਵਿੱਚ ਜਗ੍ਹਾ ਹੈ, ਉਸ ਨੂੰ ਜਗ੍ਹਾ ਦੇਣ ਜਾ ਰਹੀ ਹੈ ਮਾਸਟਰ ਧਰਮਪਾਲ ਆਖਰੀ ਸਹਾਰਾ ਘਰ। ਤੇ ਇਹ ਸਹਾਰਾ ਤਦ ਪੂਰਾ ਹੋਏਗਾ ਜੇ ਤੁਹਾਡਾ ਸਾਰਿਆਂ ਦਾ ਸਹਿਯੋਗ ਮਿਲੇਗਾ। ਮੈਂ ਉਮੀਦ ਕਰਦੀ ਹਾਂ ਕਿ ਜਿਹੜੇ ਵੀ ਮੇਰੀ ਗੱਲ ਨੂੰ ਸੁਣ ਰਹੇ ਨੇ, ਉਹ ਇਸ ਤੇ ਅਮਲ ਕਰਨਗੇ ਔਰ ਆਪਣੀ ਨੇਕ ਕਮਾਈ ਦੇ ਵਿੱਚੋਂ ਕੁਝ ਨਾ ਕੁਝ ਇਸ ਘਰ ਵਾਸਤੇ ਜ਼ਰੂਰ ਦੇਣਗੇ। ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਆਖਰੀ ਉਮੀਦ ਪਿਛਲੇ ਪੰਜ ਸਾਲਾਂ ਤੋਂ ਬਹੁਤ ਕੰਮ ਕਰ ਰਹੀ ਹੈ, ਚਾਹੇ ਕਰੋਨਾ ਕਾਲ ਦੇ ਵਿੱਚ ਅਹ, ਲਾਸ਼ਾਂ ਨੂੰ ਕ੍ਰੀਮੇਸ਼ਨ ਕਰਨ ਦਾ ਕੰਮ ਸੀ, ਚਾਹੇ ਭੁੱਖਿਆਂ ਨੂੰ ਰੋਟੀ ਦੇਣ ਦਾ, ਜਿਨ੍ਹਾਂ ਦੀ ਵੈਨ ਗਿਆਰਾਂ ਰੁਪਏ ਦੇ ਵਿੱਚ ਰੋਟੀ ਦੇ ਰਹੀ ਹੈ। ਇਸ ਦੇ ਇਲਾਵਾ ਘਰ ਘਰ ਤੋਂ ਚੀਜ਼ਾਂ ਇਕੱਠੀਆਂ ਕਰਕੇ, ਚਾਹੇ ਉਹ ਕੱਪੜੇ ਨੇ, ਚਾਹੇ ਬਰਤਨ ਨੇ, ਚਾਹੇ ਕਿਸੇ ਤਰ੍ਹਾਂ ਦਾ ਘਰ ਦਾ ਇਸਤੇਮਾਲ ਦਾ ਸਮਾਨ ਹੈ, ਉਹਨਾਂ ਲੋਕਾਂ ਤੱਕ ਪਹੁੰਚਾਉਣਾ ਜਿਨ੍ਹਾਂ ਨੂੰ ਉਸ ਦੀ ਜ਼ਰੂਰਤ ਹੈ, ਇਹ ਕੰਮ ਕਰ ਰਹੀ ਹੈ। ਤੇ ਇਹਨਾਂ ਨੂੰ ਅੱਜ ਤੁਹਾਡੇ ਸਹਾਰੇ ਦੀ ਲੋੜ ਹੈ ਤਾਂ ਕਿ ਇਹ ਬਾਕੀਆਂ ਨੂੰ ਸਹਾਰਾ ਦੇ ਸਕਣ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਆਪਣੀ ਨੇਕ ਕਮਾਈ ਦੇ ਵਿੱਚੋਂ ਕੁਝ ਨਾ ਕੁਝ ਇਸ ਦੇ ਵਿੱਚ ਜ਼ਰੂਰ ਆਪਣਾ ਯੋਗਦਾਨ ਪਾਓਗੇ। ਬਹੁਤ ਬਹੁਤ ਧੰਨਵਾਦ ਜੀ।